ਜਿੱਥੇ ਆਉਂਦਾ ਹੈ ਨਾ ਐਮਐਲਏ ਹੰਕਾਰਿਆ ਹੋਇਆ, ਉੱਥੇ ਇਹਨੂੰ ਘੇਰੋ, ਇਹਨੂੰ ਪੁੱਛੋ ਸਵਾਲ। ਉਹਨਾਂ ਤੇ ਇਲਜ਼ਾਮ ਲਾਇਆ ਕਿ ਕਿਸਾਨਾਂ ਨੇ 35 ਲੱਖ ਰੁਪਈਏ ਲੈ ਕੇ ਮੋਰਚਾ ਵੇਚਤਾ। ਉਹ ਲੀਡਰ ਵਿਕਦੇ ਹੁੰਦੇ ਆ, ਉਹ ਤੁਹਾਡੇ ਵਰਗੇ ਲੋਕਾਂ ਲਈ ਲੜਨ ਵਾਲੇ ਨਹੀਂ ਵਿਕਦੇ ਹੁੰਦੇ।
ਉਹਦਾ ਕਹਿੰਦੇ ਚੈਨਲ ਹੀ ਕਹਿੰਦੇ ਬਰਾੜਾ ਕਾ ਕਹਿੰਦੇ ਇਹ।
ਹਾਂ ਜੀ, ਸਾਡੇ ਸਾਰੇ ਚੈਨਲ ਸਾਡੇ ਆ, ਸਾਰਾ ਪੰਜਾਬ ਸਾਡਾ। ਜਦੋਂ ਬਰਾੜਾਂ ਦਾ ਚੈਨਲ ਆ, ਬਰਾੜਾਂ ਨਾਲ ਚੱਲਣਾ ਤਾਂ ਬੈਠ ਕੇ ਆ ਕੇ ਆਪਦੇ ਚੈਨਲ ਤੇ ਬੁਲਾ ਲਓ ਬਰਾੜ ਨੂੰ, ਜਿਹੜਾ ਤੁਹਾਡਾ ਚੈਨਲ ਆ ਉਹਨੂੰ ਸੱਦ ਲਓ, ਆਪਾਂ ਉੱਥੇ ਰਾਜਨੀਤਿਕ ਬਹਿਸ ਰੱਖ ਲੈਂਦੇ। ਮੇਰੀ ਇਹਨਾਂ ਦੇ ਚੇਲਿਆਂ ਚਪਟਿਆਂ ਨੂੰ ਸਲਾਹ ਏ, ਐਵੇਂ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ। ਮੈਂ ਤੁਹਾਨੂੰ ਹਰ ਵਾਰ ਕਹਿੰਦਾ, ਤੁਸੀਂ ਆਪਦੇ ਐਮਐਲਏ ਨੂੰ ਸੱਦੋ ਜਿਹਦੇ ਮਗਰ ਵੋਟਾਂ ਪਾਈਆਂ, ਆ ਕੇ ਬੈਠ ਕੇ ਆਪਾਂ ਰਾਜਨੀਤਿਕ ਵਿਚਾਰ ਕਰਦੇ ਹਾਂ।
ਜਿਹੜਾ ਕੱਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਵੱਲੋਂ ਵਿਰੋਧ ਕਰ ਰਹੇ ਲੋਕਾਂ ਦੇ ਲਾਠੀਚਾਰਜ ਕੀਤਾ, ਖਿੱਚ ਧੂਹ ਕੀਤੀ ਗਈ, ਰਾਤ ਨੂੰ ਤੁਸੀਂ ਮਿਲੇ ਉਸ ਪਰਿਵਾਰਾਂ ਨੂੰ, ਕਿਵੇਂ ਲੱਗਦਾ?
ਯਾਰ ਕਿੰਨੇ ਝੂਠੇ ਲੋਕ ਨੇ। ਤੁਸੀਂ ਜਗਤਾਰ ਸਿੰਘ, ਤੂੰ ਹੀ ਕੱਲ ਗੱਲ ਕਰ ਰਿਹਾ ਸੀ ਨਾ, ਤੂੰ ਸਵਾਲ ਪੁੱਛਿਆ ਤੇਰੇ ਪਿੰਡ ਆਇਆਂ ਨੂੰ, ਕਿੱਡੀ ਯਾਰ ਸ਼ਰਮ ਲਾਈ ਇਹਨਾਂ ਲੋਕਾਂ ਨੇ ਯਾਰ। ਤੁਸੀਂ ਕਿਸੇ ਸੰਵਿਧਾਨਕ ਅਹੁਦੇ ਤੇ ਹੋ ਜੀ, ਤੁਸੀਂ ਲੱਖਾਂ ਲੋਕਾਂ ਨੂੰ, ਲੱਖ ਤੋਂ 1.5 ਲੱਖ ਲੋਕ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਸ਼ਰੇਆਮ ਹੀ ਝੂਠ ਬੋਲੀ ਜਾਂਦੇ ਹੋ।
ਆਪਦੀ ਝੂਠ ਕਾਹਤੋਂ ਮਾਰਦਾ ਹੁੰਦਾ ਯਾਰ, ਐ ਨਾ ਕਰਿਆ।
ਨਹੀਂ, ਡਿਟੇਨ ਕੀਤਾ ਕਿਸਾਨ ਆਗੂ ਜੀ।
ਓ ਯਾਰ, ਐਵੇਂ ਝੂਠ ਨਾ ਮਾਰ।
ਤੇਰਾ ਮੈਂ ਧੰਨਵਾਦ ਕਰਦਾ ਭਰਾਵਾ ਕਿ ਤੂੰ ਮੈਦਾਨ 'ਚ ਨਿੱਤਰਿਆ ਤੇ ਤੂੰ ਉਹਨਾਂ ਦੀ ਆਵਾਜ਼ ਸੁਣੀ। ਜੇ ਮੀਡੀਆ ਨਾ ਉੱਥੇ ਹੁੰਦਾ ਤਾਂ ਮੈਨੂੰ ਲੱਗਦਾ ਲੱਤਾਂ ਬਾਹਾਂ ਦੀ ਭੰਨ ਤੋੜ ਵੀ ਕਰਦੀ ਪੁਲਿਸ। ਜਿਹੜੇ ਕਹਿੰਦੇ ਸੀ ਸਵਾਲ ਪੁੱਛੋ ਪਿੰਡਾਂ ਦੇ ਲੀਡਰਾਂ ਨੂੰ, ਉਹ ਜਵਾਬ ਦੇਣ ਤੋਂ ਭੱਜਣ ਲੱਗ ਗਏ। ਬਾਦਲਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਿ ਬਾਦਲ, ਸੁਖਬੀਰ ਬਾਦਲ ਇਕੱਲਾ ਆਵੇ ਸਿਕਿਉਰਿਟੀ ਛੱਡ ਕੇ ਲੋਕਾਂ 'ਚ। ਅੱਜ ਭਾਈ ਤੁਸੀਂ ਕਿਉਂ ਨਹੀਂ ਆਉਂਦੇ? ਜਿਹੜਾ ਸਾਡੇ ਕਿਸਾਨ ਭਰਾਵਾਂ ਨੂੰ ਕੁੱਟਿਆ ਹੈ ਨਾ ਇਹਨਾਂ ਨੇ, ਉਹ ਡਾਂਗਾਂ ਵੱਜੀਆਂ ਦਾ ਬਦਲਾ ਲਓ, ਇੱਕ ਇੱਕ ਵੋਟ ਦੀ ਐਸੀ ਚਪੇੜ ਮਾਰੋ ਇਹਨਾਂ ਦੇ ਮੂੰਹ ਤੇ, ਇਹਨਾਂ ਨੂੰ ਨੀਂਦ ਨਾ ਆਵੇ।
ਬਰਾੜ ਸਾਹਿਬ, ਤੁਹਾਨੂੰ ਲੱਗਦਾ ਜਿਹੜੀ ਗਿਣਤੀ ਆ ਉਹ ਸਹੀ ਤਰੀਕੇ ਨਾਲ ਹੋ ਜਾਊਗੀ? ਕੋਈ ਉਹੋ ਜਿਹਾ ਕੋਈ ਪ੍ਰਬੰਧ ਤੁਸੀਂ ਕਰ ਰਹੇ ਹੋ ਨਾਲ ਦੀ ਨਾਲ?
ਬਿਲਕੁਲ, ਗਿਣਤੀ 'ਚ ਆਪ ਬੈਠਾਂਗੇ, ਇਹਦਾ ਕਾਗਜ਼ ਵੀ ਨਹੀਂ ਭਰਨ ਦਿੰਦੇ ਸੀ ਅੱਗੇ ਕਿ ਜੇ ਇਸ ਵਾਰ ਕੋਈ ਇਹ ਹਰਕਤ ਕੀਤੀ ਤੁਹਾਨੂੰ ਉੱਥੇ ਹੀ ਟੱਕਰਾਂਗੇ ਜੀ, ਚਗਾਠਾਂ ਪੱਟ ਦਿਆਂਗੇ, ਗੇਟ ਪੱਟ ਦਿਆਂਗੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਰੋਡ ਸ਼ੋਅ ਕੀਤਾ ਜਾ ਰਿਹਾ ਨੇ। ਇਸ ਟਾਈਮ ਸਾਡੇ ਨਾਲ ਕਮਲਜੀਤ ਸਿੰਘ ਬਰਾੜ ਨੇ, ਦਰਸ਼ਨ ਸਿੰਘ ਬਰਾੜ ਦੇ ਸੁਪੁੱਤਰ ਨੇ, ਚੋਣ ਨਿਸ਼ਾਨ ਮੰਜੇ ਦੇ ਉੱਤੇ ਜਿਹੜੇ ਚੋਣਾਂ ਲੜਾ ਰਹੇ ਨੇ, ਆਪਦੇ ਉਮੀਦਵਾਰ ਖੜੇ ਕੀਤੇ ਨੇ ਕਿ ਅੱਜ ਰੋਡ ਸ਼ੋਅ ਆ ਵੱਡੇ ਪੱਧਰ ਉੱਤੇ ਕੱਢਿਆ ਜਾ ਰਿਹਾ। ਇਸ ਟਾਈਮ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਕਿਵੇਂ ਰਿਸਪੌਂਸ ਆ, ਰੋਡ ਸ਼ੋਅ ਕੱਢ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੀ ਬਹੁਤ ਰਹਿਮਤ ਆ ਜੀ। ਬਿਨਾਂ ਕਿਸੇ ਸਿਆਸੀ ਰੁਤਬੇ ਤੋਂ, ਬਿਨਾਂ ਕਿਸੇ ਸਿਆਸੀ ਧੜੇ ਤੋਂ ਤੇ ਲੋਕਾਂ ਦਾ ਜਿਹੜਾ ਪਿਆਰ ਹੈ ਨਾ, ਖਾਸ ਤੌਰ ਤੇ ਮਾਵਾਂ ਦਾ ਤੇ ਨੌਜਵਾਨ ਭਰਾਵਾਂ ਦਾ, ਬਸ ਸੱਚੇ ਪਾਤਸ਼ਾਹ ਦੀ ਰਹਿਮਤ, ਸ਼ੁਕਰ ਹੀ ਕਰ ਸਕਦੇ ਹਾਂ ਪਾਤਸ਼ਾਹ ਦਾ ਵੀ ਸ਼ੁਕਰ ਆ ਦਾਤਿਆ, ਤੂੰ ਇੰਨੀ ਜੋਗੇ ਕੀਤਾ ਹੋਇਆ ਸਾਨੂੰ।
ਜਿਹੜਾ ਕੱਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਵੱਲੋਂ ਵਿਰੋਧ ਕਰ ਰਹੇ ਲੋਕਾਂ ਦੇ ਲਾਠੀਚਾਰਜ ਕੀਤਾ, ਖਿੱਚ ਧੂਹ ਕੀਤੀ ਗਈ, ਰਾਤ ਨੂੰ ਤੁਸੀਂ ਮਿਲੇ ਉਸ ਪਰਿਵਾਰਾਂ ਨੂੰ, ਕਿਵੇਂ ਲੱਗਦਾ?
ਯਾਰ ਕਿੰਨੇ ਝੂਠੇ ਲੋਕ ਨੇ। ਤੁਸੀਂ ਜਗਤਾਰ ਸਿੰਘ, ਤੂੰ ਹੀ ਕੱਲ ਗੱਲ ਕਰ ਰਿਹਾ ਸੀ ਨਾ, ਤੂੰ ਸਵਾਲ ਪੁੱਛਿਆ ਤੇਰੇ ਪਿੰਡ ਆਇਆਂ ਨੂੰ, ਕਿੱਡੀ ਯਾਰ ਸ਼ਰਮ ਲਾਈ ਇਹਨਾਂ ਲੋਕਾਂ ਨੇ ਯਾਰ। ਤੁਸੀਂ ਕਿਸੇ ਸੰਵਿਧਾਨਕ ਅਹੁਦੇ ਤੇ ਹੋ ਜੀ, ਤੁਸੀਂ ਲੱਖਾਂ ਲੋਕਾਂ ਨੂੰ, ਲੱਖ ਤੋਂ 1.5 ਲੱਖ ਲੋਕ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਸ਼ਰੇਆਮ ਹੀ ਝੂਠ ਬੋਲੀ ਜਾਂਦੇ ਹੋ। ਤੈਨੂੰ ਕਹਿ ਰਿਹਾ ਝੂਠ ਬੋਲਦਾ, ਕੁਝ ਨਹੀਂ ਹੋਇਆ ਜੀ।
ਕਿਸਾਨ ਸਾਡੇ ਖਿੱਤੇ ਦਾ, ਸਾਡੇ ਇਸ ਤਰੱਕੀ ਦਾ ਧੁਰਾ ਨੇ ਮਜ਼ਦੂਰ ਤੇ ਕਿਸਾਨ। ਤੇ ਤੁਹਾਡੇ ਪਿੰਡ ਕਿਸਾਨਾਂ ਮਜ਼ਦੂਰਾਂ ਦੀ ਬਹੁਤ ਵੱਡੀ ਜਥੇਬੰਦੀ। ਮੈਂ ਹਮੇਸ਼ਾ ਚਲੋ ਉਹਨਾਂ ਦਾ ਸਿਆਸੀ ਧਿਰਾਂ ਨਾਲ ਵਿਰੋਧ ਰਹਿੰਦਾ, ਪਰ ਮੈਂ ਉਹਨਾਂ ਲੋਕਾਂ ਦਾ ਬਹੁਤ ਸਤਿਕਾਰ ਕਰਦਾ ਜਿਹੜੇ ਲੋਕਾਂ ਲਈ ਲੜਦੇ ਆ। ਤੇ ਮੈਂ ਉਸ ਮਾਤਾ ਅਮਰਜੀਤ ਕੌਰ ਦੇ ਜਾ ਕੇ ਘਰ ਜਦੋਂ ਪੁੱਛਿਆ, ਉਹਦੇ ਹੱਥ ਸਾਰਾ ਆਹ ਪਾਟਿਆ ਹੋਇਆ ਹੈ। ਤੇ ਤੁਸੀਂ ਵੀਡੀਓ, ਚਲੋ ਤੇਰਾ ਮੈਂ ਧੰਨਵਾਦ ਕਰਦਾ ਭਰਾਵਾ ਕਿ ਤੂੰ ਮੈਦਾਨ 'ਚ ਨਿੱਤਰਿਆ ਤੇ ਤੂੰ ਉਹਨਾਂ ਦੀ ਆਵਾਜ਼ ਸੁਣੀ। ਜੇ ਮੀਡੀਆ ਨਾ ਉੱਥੇ ਹੁੰਦਾ ਤਾਂ ਮੈਨੂੰ ਲੱਗਦਾ ਲੱਤਾਂ ਬਾਹਾਂ ਦੀ ਭੰਨ ਤੋੜ ਵੀ ਕਰਦੀ ਪੁਲਿਸ ਉਹਨਾਂ ਕਿਸਾਨਾਂ ਦੀਆਂ ਦੀ। ਜਿਹੜਾ ਹਸ਼ਰ ਕਿਸਾਨਾਂ ਮਜ਼ਦੂਰਾਂ ਨਾਲ ਹੋਇਆ, ਮੰਗਦੇ ਕੀ ਸੀ ਉਹ? ਸਿਰਫ ਇੱਕ ਗੱਲ ਦਾ ਜਵਾਬ। ਜਿਹੜੇ ਕਹਿੰਦੇ ਸੀ ਸਵਾਲ ਪੁੱਛੋ ਪਿੰਡਾਂ ਦੇ ਲੀਡਰਾਂ ਨੂੰ, ਉਹ ਜਵਾਬ ਦੇਣ ਤੋਂ ਭੱਜਣ ਲੱਗ ਗਏ। 200, 250 ਪੁਲਿਸ ਮੁਲਾਜ਼ਮ ਲਿਜਾ ਕੇ ਪਿੰਡਾਂ ਦੇ ਵਿੱਚ ਆ ਝਾੜੂ ਵਾਲੇ ਆਪਦਾ ਪ੍ਰਚਾਰ ਕਰਦੇ ਆ, ਧਰਨੇ ਮੁਜ਼ਾਹਰੇ ਤੋਂ ਡਰਦੇ ਆ। ਜੇ ਤੁਸੀਂ ਸੱਚੇ ਹੋ, ਤੁਸੀਂ ਲੋਕਾਂ ਦਾ ਕੋਈ ਸਵਾਰਿਆ ਏ, ਆ ਫਿਰਦੇ ਆ ਨਾ ਅਸੀਂ ਇਕੱਲੇ, ਕੋਈ ਸਿਕਿਉਰਿਟੀ ਨਹੀਂ, ਕੋਈ ਨਾਲ ਨਹੀਂ। ਜੇ ਤੁਸੀਂ ਸੱਚੇ ਹੋ, ਲੋਕਾਂ ਦੇ ਵਿੱਚ ਜਾਓ ਤੁਸੀਂ ਇਕੱਲੇ। ਤੁਸੀਂ ਉਹ ਕਹਿੰਦੇ ਸੀ, ਅਸੀਂ ਬਾਦਲਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਿ ਬਾਦਲ, ਸੁਖਬੀਰ ਬਾਦਲ ਇਕੱਲਾ ਆਵੇ ਸਿਕਿਉਰਿਟੀ ਛੱਡ ਕੇ ਲੋਕਾਂ 'ਚ। ਅੱਜ ਭਾਈ ਤੁਸੀਂ ਕਿਉਂ ਨਹੀਂ ਆਉਂਦੇ? ਤੁਸੀਂ ਢਾਲ ਬਣਾ ਕੇ ਪੁਲਿਸ ਨੂੰ ਵਰਤ ਰਹੇ ਹੋ, ਤੁਸੀਂ ਉਹੀ ਨੀਤੀ ਅਪਣਾ ਰਹੇ ਹੋ ਬਾਦਲਾਂ ਵਾਲੀ ਕਿ ਜ਼ੋਰ ਜ਼ਬਰ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਦਬਾ ਲਓਗੇ। ਪੰਜਾਬ ਆ, ਇੱਥੋਂ ਦੀ ਮਿੱਟੀ ਨੂੰ ਬਖਸ਼ ਆ, ਇੱਥੋਂ ਦੀਆਂ ਮਾਵਾਂ ਦੇ ਉੱਤੇ ਗੁਰੂ ਦੀ ਕਿਰਪਾ ਹੈ, ਉਹ ਬੇਦਾਵੇ ਪੜਵਾਉਣ ਦੀ ਸਮਰੱਥਾ ਰੱਖਦੀਆਂ ਨੇ, ਉਹਨਾਂ ਨੂੰ ਗੁਰੂ ਦੀ ਇੰਨੀ ਕਿਰਪਾ ਹੈ, ਉਹ ਮੁਕਤ ਕਰਾਉਣ ਦੀ ਤਾਕਤ ਰੱਖਦੀਆਂ ਨੇ। 40 ਮੁਕਤ ਕਰਾਏ ਆ। ਆਉਂਦਾ ਅਗਲਾ ਮਹੀਨਾ, ਟੂਟੀ ਗੰਢਣਹਾਰ ਗੋਪਾਲ, ਸਰਬ ਜੀ ਆਪੇ ਪ੍ਰਤਪਾਲ। ਤੁਸੀਂ ਉਹਨਾਂ ਨਾਲ ਪੰਗੇ ਲੈਂਦੇ ਹੋ, ਉਹ ਤੁਹਾਡੀਆਂ ਜੜ੍ਹਾਂ ਪੱਟ ਦੇਣਗੇ ਉਹ। ਮੁੜ ਦੁਬਾਰਾ ਤੁਸੀਂ ਹਰੇ ਨਹੀਂ ਹੋਣਾ ਇਹਨਾਂ ਦੇ ਪੱਟੇ ਹੋਏ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ। ਆਹ ਦੇਖ ਲਓ ਮੋਦੀ ਦਾ ਕੀ ਹਸ਼ਰ ਕੀਤਾ ਏ, ਤੁਸੀਂ ਤਾਂ ਕੱਲ੍ਹ ਦੇ ਜਵਾਕ ਹੋ। ਬਹੁਤ ਮੰਦਭਾਗੀ ਗੱਲ ਹੈ ਇਹ, ਕਿਸਾਨਾਂ ਮਜ਼ਦੂਰਾਂ ਦੀ ਕੁੱਟ ਯਾਰ, ਕਿਰਤੀਆਂ ਦੀ ਕੁੱਟ ਤੇ ਕਿਰਤੀਆਂ ਦੀ ਲੁੱਟ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ। ਇਹਨਾਂ ਨੇ ਨਾਅਰਾ ਦਿੱਤਾ ਸੀ ਅਸੀਂ ਬਚਾਵਾਂਗੇ। ਅੱਜ ਦੂਜਿਆਂ ਨਾਲੋਂ ਵੀ 2,81,000, 91,000 ਕਰੋੜ ਦਾ ਕਰਜ਼ਾ ਸੀ 75 ਸਾਲਾਂ 'ਚ ਚੜ੍ਹਿਆ, ਤੇ ਇਹਨਾਂ ਨੇ 4 ਸਾਲਾਂ ਦੇ ਵਿੱਚ 3,91,81,000 ਕਰੋੜ ਤੇ ਲਿਆਂਦਾ। 91 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਤੇ ਹੋਰ ਚਾੜ੍ਹਤਾ। ਇਹ ਕੀ ਸਵਾਰਨਗੇ ਪੰਜਾਬ ਦਾ? ਕਿਸਾਨਾਂ ਮਜ਼ਦੂਰਾਂ ਨਾਲ ਪੰਗੇ ਲੈਣ ਵਾਲੇ ਕਿੱਥੋਂ ਵੋਟਾਂ ਮੰਗਣਗੇ? ਆ ਕਿਸਾਨਾਂ ਮਜ਼ਦੂਰਾਂ ਨੂੰ ਚਾਹੀਦਾ ਹੈ ਜਿਹੜੇ ਦੂਜੇ ਪਿੰਡਾਂ 'ਚ ਵੀ ਜਥੇਬੰਦੀਆਂ ਵਾਲੇ ਆ, ਜਿੱਥੇ ਆਉਂਦਾ ਹੈ ਨਾ ਐਮਐਲਏ ਹੰਕਾਰਿਆ ਹੋਇਆ, ਉੱਥੇ ਇਹਨੂੰ ਘੇਰੋ, ਇਹਨੂੰ ਪੁੱਛੋ ਸਵਾਲ ਕਿ ਤੂੰ ਇੱਕ ਸਵਾਲ ਕੀ ਪੁੱਛਦੇ ਸੀ ਉਹ, ਉਹਨਾਂ ਤੇ ਇਲਜ਼ਾਮ ਲਾਇਆ ਕਿ ਕਿਸਾਨਾਂ ਨੇ 35 ਲੱਖ ਰੁਪਈਏ ਲੈ ਕੇ ਮੋਰਚਾ ਵੇਚਤਾ। ਉਹ ਲੀਡਰ ਵਿਕਦੇ ਹੁੰਦੇ ਆ ਉਹ ਤੁਹਾਡੇ ਵਰਗੇ, ਲੋਕਾਂ ਲਈ ਲੜਨ ਵਾਲੇ ਨਹੀਂ ਵਿਕਦੇ ਹੁੰਦੇ, ਕਿਸਾਨਾਂ ਦੇ ਆਗੂ ਨਹੀਂ ਵਿਕਦੇ, ਕਿਸਾਨਾਂ ਮਜ਼ਦੂਰਾਂ ਦੇ ਆਗੂ ਨਹੀਂ ਵਿਕਦੇ ਹੁੰਦੇ। ਵਿਕਾਊ ਲੀਡਰ ਹੋ ਤੁਸੀਂ, ਤੁਹਾਡੀਆਂ ਬੋਲੀਆਂ ਲੱਗਦੀਆਂ ਆਈਆਂ ਨੇ ਤੇ ਤੁਸੀਂ ਉਸ ਜਮਾਤ ਦੇ ਵਿੱਚ ਹੋ ਜਿਨ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਕੀਤਾ ਹੈ। ਤੁਸੀਂ ਤਾਂ ਕਿਸਾਨਾਂ ਦੀਆਂ ਟਰਾਲੀਆਂ, ਅੱਗੇ ਕਹਿੰਦੇ ਨਾ ਧਰਤੀ ਦੇ ਵਿੱਚੋਂ ਜਦੋਂ ਕੋਈ ਸਾਇੰਸਦਾਨ ਲੱਭਦੇ ਸੀ, ਕਦੇ ਧਰਤੀ ਦੇ ਵਿੱਚੋਂ ਕੋਲਾ ਲੱਭ ਗਿਆ, ਕਦੇ ਖਾਨਾਂ ਚੋਂ ਕੋਲਾ ਲੱਭ, ਧਰਤੀ ਥੱਲੋਂ ਤੇਲ ਲੱਭ ਗਿਆ, ਤੇ ਹੁਣ ਧਰਤੀ ਦੇ ਥੱਲੋਂ ਟਰਾਲੀਆਂ ਲੱਭਦੀਆਂ, ਉਹ ਵੀ ਝਾੜੂ ਵਾਲਿਆਂ ਦੇ ਘਰਾਂ ਚੋਂ। ਤੁਸੀਂ ਹਾਲਾਤ ਦੇਖੋ ਨਾ, ਇੰਨੀ ਬੁਰੀ ਤਰ੍ਹਾਂ ਦੀ ਲੁੱਟ, ਅਬਦਾਲੀ ਨੂੰ ਵੀ ਪਿੱਛੇ ਛੱਡਤਾ। ਅੱਗੇ ਅਸੀਂ ਜਦੋਂ ਅਬਦਾਲੀ ਦਾ ਨਾਂ ਲੈਂਦੇ ਸੀ, ਬਾਦਲ ਦਾ ਨਾਂ ਲੈਂਦੇ ਸੀ, ਬਾਦਲ ਨੂੰ ਅਬਦਾਲੀ ਦਾ ਦਰਜਾ ਦਿੱਤਾ ਜਾਂਦਾ। ਇਹ ਤਾਂ ਉਹ ਤੋਂ ਵੀ ਗਾਂਹ ਲੰਘ ਗਏ। ਇਸ ਤਾਂ ਉਸ ਤੋਂ ਵੀ ਭੈੜੀ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾਤੇ ਆ। ਔਰ ਮੇਰੀ ਤਾਂ ਹੱਥ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਆਹ ਹਥਿਆਰ ਆ ਮੌਕੇ ਦਾ ਵੋਟ, ਇਹਦੇ ਨਾਲ ਬਦਲਾ ਲਓ ਇਹਨਾਂ ਤੋਂ। ਜਿਹੜਾ ਸਾਡੇ ਕਿਸਾਨ ਭਰਾਵਾਂ ਨੂੰ ਕੁੱਟਿਆ ਹੈ ਨਾ ਇਹਨਾਂ ਨੇ, ਉਹ ਡਾਂਗਾਂ ਵੱਜੀਆਂ ਦਾ ਬਦਲਾ ਲਓ। ਇੱਕ ਇੱਕ ਵੋਟ ਦੀ ਐਸੀ ਚਪੇੜ ਮਾਰੋ ਇਹਨਾਂ ਦੇ ਮੂੰਹ ਤੇ, ਇਹਨਾਂ ਨੂੰ ਨੀਂਦ ਨਾ ਆਵੇ। ਬਹੁਤ ਦੁਖਦਾਈ ਗੱਲ ਹੈ ਇਹ। ਔਰ ਉਸ ਤੋਂ ਦੁਖਦਾਈ ਗੱਲ ਇਹ ਆ ਕਿ ਇਸ ਗੱਲ ਤੋਂ ਮੁਨਕਰ ਹੋਣਾ, ਜੇ ਤੁਸੀਂ ਨਾ ਹੁੰਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਹੋਰ ਕੁੱਟ ਹੋਣੀ ਸੀ। ਯਾਰ, ਬੀਬੀਆਂ ਭੈਣਾਂ ਨਾਲ ਵੀ ਧੱਕੇ ਮੁੱਕੀ।
ਉਹਦਾ ਕਹਿੰਦੇ ਚੈਨਲ ਹੀ ਕਹਿੰਦੇ ਬਰਾੜਾ ਕਾ ਕਹਿੰਦੇ ਇਹ।
ਹਾਂ ਜੀ, ਸਾਡੇ ਸਾਰੇ ਚੈਨਲ ਸਾਡੇ ਆ, ਸਾਰਾ ਪੰਜਾਬ ਸਾਡਾ। ਜਦੋਂ ਬਰਾੜਾਂ ਦਾ ਚੈਨਲ ਆ, ਬਰਾੜਾਂ ਨਾਲ ਚੱਲਣਾ ਤਾਂ ਬੈਠ ਕੇ ਆ ਕੇ ਆਪਦੇ ਚੈਨਲ ਤੇ ਬੁਲਾ ਲਓ ਬਰਾੜ ਨੂੰ, ਜਿਹੜਾ ਤੁਹਾਡਾ ਚੈਨਲ ਆ ਉਹਨੂੰ ਸੱਦ ਲਓ, ਆਪਾਂ ਉੱਥੇ ਰਾਜਨੀਤਿਕ ਬਹਿਸ ਰੱਖ ਲੈਂਦੇ ਹਾਂ। ਮੇਰੀ ਇਹਨਾਂ ਦੇ ਚੇਲਿਆਂ ਚਪਟਿਆਂ ਨੂੰ ਸਲਾਹ ਏ, ਐਵੇਂ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ। ਮੈਂ ਤੁਹਾਨੂੰ ਹਰ ਵਾਰ ਕਹਿੰਦਾ, ਤੁਸੀਂ ਆਪਦੇ ਐਮਐਲਏ ਨੂੰ ਸੱਦੋ ਜਿਹਦੇ ਮਗਰ ਵੋਟਾਂ ਪਾਈਆਂ, ਆ ਕੇ ਬੈਠ ਕੇ ਆਪਾਂ ਰਾਜਨੀਤਿਕ ਵਿਚਾਰ ਕਰਦੇ ਹਾਂ। ਜੇ ਰਾਜਨੀਤਿਕ ਵਿਚਾਰ ਕਰਨੀ, ਉਸ ਤੋਂ ਬਾਅਦ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਇਤਿਹਾਸ ਤੇ ਵਿਚਾਰ ਕਰਦੇ ਹਾਂ। ਆਓ ਨਾ ਮੈਦਾਨੇ ਨਿੱਤਰੋ, ਅੱਜ ਲੋੜ ਵਿਚਾਰ ਨੂੰ ਵੱਡਾ ਕਰਨ ਦੀ ਹੈ। ਸਤਿਗੁਰੂ ਪਾਤਸ਼ਾਹ ਨੇ ਜੰਗਾਂ ਲੜੀਆਂ ਤਲਵਾਰਾਂ ਨਾਲ, ਹਥਿਆਰਾਂ ਨਾਲ, ਤੇ ਉਸ ਤੋਂ ਬਾਅਦ ਜੰਗ ਲੜੀ ਵਿਚਾਰ ਨਾਲ। ਜ਼ਫਰਨਾਮਾ ਸਾਹਿਬ ਲਿਖ ਕੇ ਔਰੰਗਜ਼ੇਬ ਨੂੰ ਮੰਜੇ ਤੇ ਪਾਤਾ, ਤੇ ਉਹੀ ਵਿਚਾਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਅਪਣਾਇਆ। ਅਸੀਂ ਉਸ ਵਿਚਾਰ ਤੇ ਪਹਿਰਾ ਦੇਣ ਵਾਲੇ ਲੋਕ ਹਾਂ। ਸਾਡੇ ਨਾਲ ਆ ਕੇ ਵਿਚਾਰ ਦੀ ਜੰਗ ਲੜੋ, ਆਜੋ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਹਰ ਪਿੰਡ ਇਹਨਾਂ ਨੂੰ ਪੁੱਛੋ ਸਵਾਲ ਕਿ ਤੁਸੀਂ 4.25, 4.5 ਸਾਲਾਂ 'ਚ ਕੀਤਾ ਕੀ ਹੈ? ਤੁਸੀਂ ਤਾਂ ਕਹਿੰਦੇ ਸੀ ਅਸੀਂ ਬੇਅਦਬੀ ਦਾ ਇਨਸਾਫ 4 ਹਫ਼ਤਿਆਂ 'ਚ ਦੇਵਾਂਗੇ, 24 ਘੰਟਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ। ਕਿੱਥੇ ਆ? ਮੈਂ ਪਿੰਡ ਪਿੰਡ ਜਾਂਦਾ ਹੈ, ਰੋਂਦੀਆਂ ਮਾਵਾਂ ਦੇ ਹੰਝੂ ਨਾ ਇੰਨੀ ਤਕਲੀਫ ਦਿੰਦੇ ਆ ਨਾ, ਦੇਖਿਆ ਨਹੀਂ ਜਾਂਦਾ ਮਾਵਾਂ ਨੂੰ ਰੋਂਦੀਆਂ ਨੂੰ, ਕਿ ਇੰਨੀ ਦੁੱਖ ਭਰੀ ਕਹਾਣੀ ਆ ਪੰਜਾਬ ਦੀ, ਜਿਹੜੀ ਆ ਝਾੜੂ ਵਾਲਿਆਂ ਨੇ ਵਧਾਤਾ ਨਸ਼ਾ ਪਿੰਡੋਂ ਪਿੰਡ। ਜਦੋਂ ਤੱਕ ਸਿਆਸਤਦਾਨ ਨਸ਼ਾ ਵੇਚਣ ਵਾਲੇ ਤਸਕਰਾਂ ਤੋਂ ਪੈਸੇ ਲੈਂਦੇ ਰਹਿਣਗੇ, ਉਦੋਂ ਤੱਕ ਨਸ਼ਾ ਬੰਦ ਨਹੀਂ ਹੋਣਾਗਾ।
ਤੁਹਾਡਾ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ ਬਰਾੜ ਸਾਹਿਬ?
ਦੇਖੋ, ਅਸੀਂ ਕਿਸੇ ਨਾਲ ਮੁਕਾਬਲਾ ਕਰਨ ਨਹੀਂ ਆਏ, ਸਾਡੀ ਵੱਖਰੀ ਦੌੜ ਆ ਜੀ। ਠੀਕ ਹੈ, ਅਸੀਂ ਐਵੇਂ ਕਿਸੇ ਦੀ ਗੱਲ ਕਰੀਏ, ਕਿਉਂਕਿ ਦੇਖੋ ਅੱਜ ਹਾਲਾਤ ਇਹ ਨੇ ਪੰਜਾਬ ਦੇ, ਅਕਾਲੀ ਦਲ ਦੇ ਲੋਕ ਇਸ ਗੱਲੋਂ ਖਫਾ ਨੇ, ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਕਰਾਈ, ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਨੂੰ ਢਾਹ ਲਾਈ, ਜਥੇਦਾਰ ਸਾਹਿਬਾਨਾਂ ਦਾ ਰੁਤਬਾ ਉਹਨਾਂ ਨੇ ਘਟਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਘਟਣਾ ਨਹੀਂ। ਫਿਰ ਉਹ ਗੁਨਾਹ ਮੰਨ ਕੇ ਸੁਖਬੀਰ ਬਾਦਲ ਉੱਥੇ ਬੈਠਾ, ਛੇਵੇਂ ਪਾਤਸ਼ਾਹ ਦੇ ਤਖਤ ਤੇ ਬੈਠ ਕੇ ਮੰਨਿਆ, ਕਬੂਲ ਕਰਕੇ ਆਇਆ ਕਿ ਅਸੀਂ ਗੋਲੀ ਬਹਿਬਲ ਕਲਾਂ ਚਲਾਈ, ਅਸੀਂ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਵਾਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਅਸੀਂ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਵਾਲੇ ਆਲਮ ਸਿਆਣਾ ਬਣਾ ਕੇ ਖਤਮ ਕਰਨ ਵਾਲਿਆਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਤੇ ਉੱਥੇ ਗੁਨਾਹ ਕਬੂਲਣ ਤੋਂ ਬਾਅਦ ਬਾਹਰ ਆ ਕੇ ਕਹਿੰਦਾ ਮੈਂ ਤਾਂ ਗੁਨਾਹ ਝੋਲੀ ਪਾ ਲਏ। ਯਾਰ, ਉੱਥੇ ਗੁਰੂ ਸਾਹਿਬ ਦੇ ਸਾਹਮਣੇ ਸਨਮੁਖ ਛੇਵੇਂ ਪਾਤਸ਼ਾਹ ਦੇ ਸਥਾਨ ਦੇ ਸਾਹਮਣੇ ਬੈਠ ਕੇ ਤੁਸੀਂ ਬਾਹਰ ਆ ਕੇ ਝੂਠ ਬੋਲਦੇ ਹੋ, ਜਿੱਥੇ ਗੁਰੂ ਹਾਜ਼ਰ ਨਾਜ਼ਰ ਆ, ਗੁਰੂ ਤਾਂ ਹਰ ਥਾਂ ਹੈ। ਗੁਰੂ ਪਾਤਸ਼ਾਹ ਤਾਂ ਅਸੀਂ ਗੁਰਬਾਣੀ ਤੋਂ ਇਹ ਇਨਕਾਰੀ ਆ ਨਾ, ਗੁਰਬਾਣੀ ਤੋਂ ਕੋਰੇ ਨੇ। ਗੁਰੂ ਪਾਤਸ਼ਾਹ ਕਹਿੰਦੇ ਜੈ ਜੈ ਪੇਖੋ ਤੈ ਹਜੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਤਾਂ ਸਦਾ ਸਾਰੇ ਰਮਿਆ ਹੋਇਆ। ਜੈ ਜੈ ਪੇਖੋ, ਜਿੱਥੇ ਦੇਖੋਗੇ ਪਾਤਸ਼ਾਹ ਤਾਂ ਉੱਥੇ ਹੀ ਨੇ, ਪ੍ਰਮਾਤਮਾ ਤਾਂ ਉੱਥੇ ਹੀ ਆ। ਤੇ ਫਿਰ ਤੁਸੀਂ ਬਾਹਰ ਆ ਕੇ ਝੂਠ ਬੋਲਦੇ ਹੋ, ਅੰਦਰ ਵੀ ਝੂਠ ਬੋਲਿਆ, ਬਾਹਰ ਵੀ ਝੂਠ ਬੋਲਿਆ। ਉਹਨਾਂ ਤੋਂ ਲੋਕ ਦੁਖੀ ਨੇ, ਝਾੜੂ ਵਾਲਿਆਂ ਤੋਂ ਲੋਕ ਤਰਾਹ ਤਰਾਹ ਕਰ ਰਹੇ। ਜਿਹੜੀਆਂ ਤੁਸੀਂ ਘਟਨਾਵਾਂ ਦੱਸੀਆਂ, ਉਹ ਚੀਜ਼ ਜਿਹੜੀ ਅਕਾਲੀ ਦਲ ਨੇ ਅਪਣਾਈ ਸੀ, ਉਹੀ ਧੱਕੇਸ਼ਾਹੀ, ਗੁੰਡਾਗਰਦੀ, ਪੁਲਿਸ ਰਾਜ ਵਾਲਾ ਕੰਮ, ਪੁਲਿਸ ਨੂੰ ਮੂਹਰੇ ਲਾ ਕੇ ਵੋਟਾਂ ਫੁੰਡਣ ਦੀ ਕੋਸ਼ਿਸ਼ ਆ, ਲੋਕ ਫੁੰਡਣ ਨਹੀਂ ਦੇਣਗੇ। ਇਸ ਲਈ ਸਾਡਾ ਕਿਸੇ ਨਾਲ ਮੁਕਾਬਲਾ ਹੀ ਨਹੀਂ। ਅਸੀਂ ਤਾਂ ਮੁਕਾਬਲੇ ਦੀ ਰੇਸ ਤੋਂ ਬਹੁਤ ਅੱਗੇ ਲੰਘ ਚੁੱਕੇ ਹਾਂ। ਇਹਨਾਂ ਸਾਰਿਆਂ ਨੂੰ ਪਿੱਛੇ ਛੱਡਤਾ। ਇਹਨਾਂ ਦੇ ਆਪਸ 'ਚ ਰੌਲੇ ਹੋਣਗੇ ਸਾਰਿਆਂ ਦੇ, ਦੂਜੇ ਤੀਜੇ ਨੰਬਰ ਲਈ ਲੜਦੇ ਹੋਣਗੇ ਇਹ। ਪਰਮਾਤਮਾ ਦੀ ਕਿਰਪਾ ਹੈ, ਕਿਉਂਕਿ ਸੱਚੇ ਲੋਕਾਂ ਦੇ ਨਾਲ ਆਪ ਸਹਾਈ ਹੋਆ, ਸੱਚੇ ਕਾ ਸੱਚਾ ਢੋਆ। ਸੱਚਾ ਪਾਤਸ਼ਾਹ ਆਪ ਸਹਾਈ ਹੁੰਦਾ ਸੱਚੇ ਲੋਕਾਂ ਨਾਲ। ਸੱਚੇ ਲੋਕਾਂ ਦਾ ਕਾਫਲਾ, ਸੱਚੇ ਲੋਕਾਂ ਦੀ ਟੀਮ ਰਲ ਕੇ ਬਾਘੇ ਪੁਰਾਣੇ ਦੀ ਇਕੱਲੇ ਦੀ ਨਹੀਂ, ਪੂਰੇ ਪੰਜਾਬ ਦੀ ਨੁਹਾਰ ਬਦਲਣ ਦੇ ਸਮਰੱਥ ਹੈ।
ਬਰਾੜ ਸਾਹਿਬ, ਤੁਹਾਨੂੰ ਲੱਗਦਾ ਜਿਹੜੀ ਗਿਣਤੀ ਆ ਉਹ ਸਹੀ ਤਰੀਕੇ ਨਾਲ ਹੋ ਜਾਊਗੀ? ਕੋਈ ਉਹੋ ਜਿਹਾ ਕੋਈ ਪ੍ਰਬੰਧ ਤੁਸੀਂ ਕਰ ਰਹੇ ਹੋ ਨਾਲ ਦੀ ਨਾਲ?
ਬਿਲਕੁਲ, ਗਿਣਤੀ 'ਚ ਆਪ ਬੈਠਾਂਗੇ। ਇਹਦਾ ਕਾਗਜ਼ ਵੀ ਨਹੀਂ ਭਰਨ ਦਿੰਦੇ ਸੀ ਅੱਗੇ, ਜਦੋਂ ਤੱਕ ਅਸੀਂ ਚੋਣ ਮੈਦਾਨ 'ਚ ਨਹੀਂ ਸੀ ਉਤਰੇ। ਤੁਸੀਂ ਵੀ ਕਵਰ ਕੀਤੀਆਂ ਉਹ ਚੋਣਾਂ ਨਗਰ ਕੌਂਸਲ ਦੀਆਂ, ਅਸੀਂ ਮੈਦਾਨ 'ਚ ਹੈ ਨਹੀਂ ਸੀ। ਅਸੀਂ ਇਹਨਾਂ ਨੂੰ ਕਹਿਤਾ ਸੀ ਕਿ ਜੇ ਇਸ ਵਾਰ ਕੋਈ ਇਹ ਹਰਕਤ ਕੀਤੀ, ਤੁਹਾਨੂੰ ਉੱਥੇ ਹੀ ਟੱਕਰਾਂਗੇ, ਚਗਾਠਾਂ ਪੱਟ ਦਿਆਂਗੇ, ਗੇਟ ਪੱਟ ਦਿਆਂਗੇ ਅਸੀਂ, ਜੇ ਸਾਨੂੰ ਕਾਗਜ਼ ਨਾ ਭਰਨ ਦਿੱਤੇ। ਕਾਗਜ਼ ਭਰ ਲਏ ਸਾਰਿਆਂ ਨੇ ਔਰ ਇਸ ਗੱਲ ਦਾ ਪੂਰਨ ਖਦਸ਼ਾ ਹੈ। ਇਹ ਗੱਲ ਜਿਹੜਾ ਤੁਸੀਂ ਸਵਾਲ ਕੀਤਾ, ਬਹੁਤ ਵਾਜਬ ਸਵਾਲ ਹੈ। ਇਸ ਗੱਲ ਦਾ ਪੂਰਾ ਖਦਸ਼ਾ ਹੈ ਕਿ ਇਹਨਾਂ ਨੇ ਵੋਟਾਂ ਦੇ ਵਿੱਚ ਘਪਲਾ ਕਰਨਾ ਹੈ। ਅਸੀਂ ਗਿਣਤੀ ਦੇ ਵਿੱਚ ਬੈਠਾਂਗੇ, ਜਿਹੜਾ ਕੋਈ ਘਪਲਾ ਕਰਦਾ ਹੋਊਗਾ ਉੱਥੇ ਉਹਨੂੰ ਕਾਬੂ ਕਰਾਂਗੇ, ਚਾਹੇ ਕੋਈ ਪੁਲਿਸ ਵਾਲਾ ਹੋਵੇ, ਚਾਹੇ ਕੋਈ ਸਰਕਾਰੀ ਅਧਿਕਾਰੀ, ਕੋਈ ਟੀਚਰ ਜਾਂ ਕੋਈ ਪ੍ਰੈਜ਼ਾਈਡਿੰਗ ਅਫਸਰ ਹੋਵੇ। ਉਹ ਆਪ ਦਾ ਬੋਰੀਆ ਬਿਸਤਰਾ ਬੰਨ੍ਹ ਕੇ ਰੱਖੇ, ਅਸੀਂ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ ਉਹਨੂੰ। ਤੇ ਇਹ ਨਹੀਂ ਕਿ ਉਹ ਮੁੜ ਕੇ ਨੌਕਰੀ ਲਈ ਬਹਾਲ ਹੋ ਜਾਊਗਾ। ਇਹ ਗੱਲ ਕਲੀਅਰ ਆ। ਜਿਹੜਾ ਲੋਕਾਂ ਦੀ ਮਿਹਨਤ ਤੇ ਡਾਕਾ ਮਾਰੂਗਾ, ਅਸੀਂ ਮਾਫ ਨਹੀਂ ਕਰਾਂਗੇ, ਬਖਸ਼ਾਂਗੇ ਨਹੀਂ।
ਜੀ, ਅਪੀਲ ਕੀ ਕਰਨਾ ਚਾਹੁੰਦੇ ਜਿਹੜੇ ਲੋਕ ਤੁਸੀਂ ਤੁਹਾਡੇ ਨਾਲ ਜੁੜੇ ਹੋਏ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਅਸੀਂ ਲੋਕਾਂ ਦੀ ਸੇਵਾ ਕੀਤੀ ਨਿਰੰਤਰ ਲੰਬੇ ਸਮੇਂ ਤੋਂ। ਪਿਤਾ ਜੀ ਨੇ 1978 ਤੋਂ ਇਸ ਹਲਕੇ ਦੀ ਸੇਵਾ ਕੀਤੀ ਹੈ। ਅੱਜ ਉਹ ਉਹਨਾਂ ਚੋਂ ਕੋਈ ਵੀ ਨਜ਼ਰ ਨਹੀਂ ਆਇਆ ਜਿਹੜਾ 1978 ਤੋਂ ਇਸ ਹਲਕੇ ਨਾਲ ਜੁੜਿਆ ਹੋਵੇ। ਉਸ ਤੋਂ ਬਾਅਦ 20-22 ਸਾਲ ਮੈਨੂੰ ਹੋ ਗਏ ਇਸ ਹਲਕੇ ਦੇ ਲੋਕਾਂ ਦੀ ਸੇਵਾ ਕਰਦੇ ਨੂੰ, ਜੋੜੇ ਝਾੜਦਿਆਂ ਨੂੰ। ਤੇ ਬੇਨਤੀ ਤੇ ਅਪੀਲ ਬਸ, ਸਮਝਦਾਰ ਲੋਕ ਨੇ, ਸਿਆਣੇ ਨੇ ਸਾਰੇ, ਸਭ ਨੂੰ ਪਤਾ ਹੈ ਕਿ ਆਉਣ ਵਾਲਾ ਸਮਾਂ ਚੰਗੇ ਲੋਕਾਂ ਨੂੰ ਅੱਗੇ ਲਿਆਉਣ ਦਾ ਹੈ। ਜੇ ਚੰਗਿਆਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਤੇ ਤਾਂ ਹੀ ਉਹ ਚੰਗਾ ਕਰਨਗੇ। ਸਭ ਸਮਝਦਾਰ ਲੋਕ ਨੇ ਜੀ, ਸਭ ਸਿਆਣੇ ਨੇ, ਸਭ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਕਾਰਜ ਕੀਤੇ, ਜਿਨ੍ਹਾਂ ਨੇ ਵਿਕਾਸ ਕੀਤਾ, ਲੋਕ ਵੇਂਹਦੇ ਨੇ। ਲੋਕਾਂ ਨੂੰ ਪਤਾ ਹੈ ਕਿ ਕਮਲਜੀਤ ਸਿੰਘ ਬਰਾੜ 2014 ਚ ਜਦੋਂ ਬਾਪੂ ਸੂਰਤ ਸਿੰਘ ਖਾਲਸਾ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਕੀਤੀ, ਉਦੋਂ ਕਮਲਜੀਤ ਸਿੰਘ ਬਰਾੜ ਕਾਂਗਰਸ 'ਚ ਹੁੰਦਿਆਂ ਹੋਇਆਂ ਵੀ ਉੱਥੇ ਘਰੇ ਗਿਆ। ਕੋਈ ਸਿਆਸੀ ਕਿਸੇ ਪੰਥਕ ਧਿਰ ਦਾ ਲੀਡਰ ਵੀ ਨਹੀਂ ਪਹੁੰਚਿਆ, ਬਾਦਲਾਂ ਦਾ ਵੀ।
ਸਭ ਨੂੰ ਪਤਾ ਲੋਕਾਂ ਨੂੰ ਕਿ ਕਮਲਜੀਤ ਸਿੰਘ ਬਰਾੜ ਸਿਆਸੀ ਰੈਲੀਆਂ ਦਾ ਬਾਈਕਾਟ ਕਰਕੇ 2018 ਚ ਆਪਦੀ ਹੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੇ ਹੁੰਦਿਆਂ ਲੰਬੀ ਰੈਲੀ ਛੱਡ ਕੇ ਬਰਗਾੜੀ ਮੋਰਚੇ 'ਚ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਸ਼ਾਮਲ ਹੋਇਆ। ਸਭ ਨੂੰ ਪਤਾ ਕਮਲਜੀਤ ਸਿੰਘ ਬਰਾੜ ਜਿਹੜਾ ਭਾਜਪਾ ਦੇ ਮੰਤਰੀ ਦੇ ਵੱਲੋਂ ਦਰੜ ਕੇ ਕੁਚਲ ਕੇ ਸਾਡੇ ਨੌਜਵਾਨ ਕਿਸਾਨ ਸ਼ਹੀਦ ਕੀਤੇ ਲਖੀਮਪੁਰ ਖੀਰੀ 'ਚ, ਕਮਲਜੀਤ ਸਿੰਘ ਬਰਾੜ ਉਹਨਾਂ ਪਰਿਵਾਰਾਂ ਦਾ ਦੁੱਖ ਵੰਡਾਉਣ ਵੀ ਗਿਆ। ਕਮਲਜੀਤ ਸਿੰਘ ਬਰਾੜ ਕਿਸਾਨ ਅੰਦੋਲਨ 'ਚ ਵੀ 3 ਮਹੀਨੇ ਬੈਠਾ ਰਿਹਾ। ਕਮਲਜੀਤ ਸਿੰਘ ਬਰਾੜ 26 ਜਨਵਰੀ ਨੂੰ ਸ਼ਹੀਦ ਹੋਏ ਨਵਰੀਤ ਸਿੰਘ ਡਿਬਡਿਬਾ ਦੇ ਪਰਿਵਾਰ ਨਾਲ ਵੀ ਉੱਤਰਾਖੰਡ ਦੇ ਵਿੱਚ ਜਾ ਕੇ ਹਮਦਰਦੀ ਪ੍ਰਗਟ ਕਰਕੇ ਆਇਆ, ਦੁੱਖ ਸਾਂਝਾ ਕਰਕੇ ਆਇਆ। ਹਰ ਮੋਰਚੇ 'ਚ ਕਮਲਜੀਤ ਸਿੰਘ ਬਰਾੜ ਨੇ ਆਪਣੀ ਹਾਜ਼ਰੀ ਭਰੀ ਆ। ਬਹਿਬਲ ਕਲਾਂ ਮੋਰਚੇ 'ਚ ਨਿਰੰਤਰ ਹਾਜ਼ਰੀ ਭਰੀ ਆ। ਇਹਨਾਂ ਸਾਰੇ ਕੈਂਡੀਡੇਟ ਜਿਹੜੇ ਪਿੱਛੇ ਆ, ਜਿਨ੍ਹਾਂ ਨੇ ਬੰਦੇ ਖੜੇ ਕੀਤੇ ਆ, ਕੋਈ ਵੀ ਹੱਥ ਖੜਾ ਕਰਕੇ ਕਵੇ ਇਹਨਾਂ ਚੋਂ ਆ 20 ਕਿਲੋਮੀਟਰ ਇੱਥੋਂ ਬਹਿਬਲ ਕਲਾਂ ਆਪਣੇ ਹਲਕੇ ਤੋਂ ਕੋਈ ਵੀ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਕਾਂਗਰਸ ਦਾ, ਚਾਹੇ ਝਾੜੂ ਵਾਲਾ, ਕੋਈ ਵੀ ਝਾੜੂ ਵਾਲੇ ਦੇ ਐਮਐਲਏ ਦੇ ਪਿੰਡੋਂ ਦਾ 5-7 ਕਿਲੋਮੀਟਰ ਹੀ ਆ ਦੂਰ, ਇਹ ਦੱਸਣ ਕੋਈ ਉਹਨਾਂ ਚੋਂ ਬਹਿਬਲ ਕਲਾਂ ਬਰਗਾੜੀ ਮੋਰਚੇ 'ਚ ਕਿਸੇ ਨੇ ਸੰਘਰਸ਼ ਦੇ ਵਿੱਚ ਪੂਰਨ ਹਮਾਇਤ ਕੀਤੀ? ਜਦੋਂ ਤੁਸੀਂ ਲੋਕਾਂ ਦੇ ਸੰਘਰਸ਼ਾਂ 'ਚ ਜਾਣਾ ਨਹੀਂ, ਲੋਕਾਂ ਦਾ ਦੁੱਖ ਵੰਡਾਉਣਾ ਨਹੀਂ, ਲੋਕਾਂ ਲਈ ਖੜਨਾ ਨਹੀਂ, ਲੋਕ ਤੁਹਾਨੂੰ ਵੋਟਾਂ ਕਿਉਂ ਪਾਉਣ? ਇਸ ਲਈ ਇਹੀ ਅਪੀਲ ਹੈ, ਲੋਕ ਹਿਤੈਸ਼ੀ ਹੈ ਜਿਹੜਾ ਬੰਦਾ, ਜਿਹੜਾ ਲੋਕਾਂ ਦੇ ਦੁੱਖ ਸੁੱਖ ਨੂੰ ਸਮਝਦਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਦਾ, ਸਾਨੂੰ ਲੋਕਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਮੈਂ ਹਮੇਸ਼ਾ ਕਹਿੰਦਾ, ਲੋਕੋ ਆਪਦੇ ਲੀਡਰ ਚੁਣੋ, ਆਪਦੇ ਪੁੱਤਾਂ ਭਤੀਜਿਆਂ ਨੂੰ, ਆਪਦੇ ਭਾਈਆਂ ਨੂੰ, ਆਪਦੀਆਂ ਭੈਣਾਂ ਧੀਆਂ ਨੂੰ ਅੱਗੇ ਲੈ ਕੇ ਆਓ, ਜਿਹੜੇ ਕੁਝ ਸਵਾਰਨਾ ਚਾਹੁੰਦੇ ਆ ਸਾਡਾ। ਰਵਾਇਤੀ ਬੰਦਿਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਇਸ ਸਿਆਸਤ ਦੇ ਵਿੱਚ ਵਿਚਰ ਰਹੇ ਆ, ਜਿਹੜੇ ਕੁਝ ਸਵਾਰ ਨਹੀਂ ਰਹੇ ਲੋਕਾਂ ਦਾ, ਉਹਨਾਂ ਨੂੰ ਨਕਾਰੋ, ਨਵਿਆਂ ਨੂੰ ਚੁਣੋ, ਆਪਦਿਆਂ ਨੂੰ ਚੁਣੋ, ਆਪਣਿਆਂ ਨੂੰ ਚੁਣੋ, ਤਾਂ ਕਿ ਉਹ ਆਪਣੇ ਬਣ ਕੇ ਆਪਣਾ ਕੁਝ ਸਵਾਰਨ ਲੋਕਾਂ ਦਾ। ਜਿਨ੍ਹਾਂ ਨੂੰ ਪੰਜਾਬ ਦੀ ਮਿੱਟੀ ਨਾਲ ਮੋਹ ਆ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਪਿਆਰ ਆ, ਪਿੰਡਾਂ ਨਾਲ ਪਿਆਰ ਆ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ, ਫਿਰ ਆਪਣੇ ਪੰਜਾਬ ਦਾ ਭਲਾ ਹੋ ਸਕਦਾ। ਇਹ ਅਪੀਲ ਦੋਵੇਂ ਹੱਥ ਬੰਨ੍ਹ ਕੇ ਬਾਘੇ ਪੁਰਾਣੇ ਨਿਵਾਸੀਆਂ ਨੂੰ ਨਹੀਂ, ਸਾਰੇ ਪੰਜਾਬ ਦੇ ਨਿਵਾਸੀਆਂ ਨੂੰ। ਅੱਜ ਪੰਜਾਬ 'ਚ ਵੋਟਾਂ ਪੈ ਰਹੀਆਂ, ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਚੰਗਿਆਂ ਨੂੰ ਚੁਣੋ।
ਜੀ, ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਤੁਸੀਂ ਸਮਾਂ ਦਿੱਤਾ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਸੀਗੇ। ਉਹਨਾਂ ਨੇ ਕਿਹਾ ਕਿ ਜਿਹੜੀ ਸਾਡੇ ਲੜਾਈ ਆ ਜਿਹੜੀ ਅਸੀਂ ਬਹੁਤ ਅੱਗੇ ਨਿਕਲ ਚੁੱਕੇ ਹਾਂ, ਤੇ ਉਹਨਾਂ ਨੇ ਜਿਹੜੀ ਸਾਮ ਦਾਮ ਦੰਡ ਭੇਦ ਵਾਲੀ ਜਿਹੜੀ ਗੱਲਬਾਤ ਆ ਉਹ ਤੇ ਵੀ ਜਿਹੜੀ ਮੋਹਰ ਲਗਾਈ ਆ। ਆਉਣ ਵਾਲੇ ਸਮੇਂ 14 ਤਰੀਕ ਨੂੰ ਤੋਂ ਬਾਅਦ ਦੇਖਦੇ ਆ ਕਿ ਕਿਹੋ ਜਿਹੜੇ ਰਿਜ਼ਲਟ ਨਿਕਲ ਕੇ ਉਹ ਸਾਹਮਣੇ ਆਉਂਦੇ ਆ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਨਾਲ ਜਗਤਾਰ ਸਿੰਘ ਸਰਾਂ, heaven india tv, ਪਿੰਡ ਭੇਖਾ।